ਬਜ਼ੁਰਗ ਦੋਸਤ ਇੱਕ ਪਾਰਕ 'ਚ ਬੈਠੇ ਸੀ। ਗੱਲਾਂ ਕਰਦੇ ਕਰਦੇ ਰੋਟੀ ਦੀ ਗੱਲ ਚੱਲ ਪਈ। ਫਿਰ ਇੱਕ ਦੋਸਤ ਨੇ ਕਿਹਾ, ਪਤਾ ਹੈ ਰੋਟੀ ਕਿੰਨੀ ਤਰ੍ਹਾਂ ਦੀ ਹੁੰਦੀ ਹੈ? ਕਿਸੇ ਨੇ ਮੋਟੀ, ਪਤਲੀ ਤੇ ਕਿਸੇ ਨੇ ਕੁਝ ਹੋਰ ਹੀ ਤਰ੍ਹਾਂ ਦੀ ਰੋਟੀ ਬਾਰੇ ਦੱਸਿਆ। ਫਿਰ ਇੱਕ ਦੋਸਤ ਨੇ ਕਿਹਾ ਕਿ ਨਹੀਂ ਦੋਸਤ, ਭਾਵਨਾ ਤੇ ਕਰਮ ਦੇ ਆਧਾਰ ਤੇ ਰੋਟੀ ਚਾਰ ਤਰ੍ਹਾਂ ਦੀ ਹੁੰਦੀ ਹੈ। ਪਹਿਲੀ ਸਭ ਤੋਂ ਸਵਾਦਿਸ਼ਟ ਰੋਟੀ ਮਾਂ ਦੀ ਮਮਤਾ ਤੇ ਪਿਆਰ ਨਾਲ ਭਰੀ ਹੋਈ, ਜਿਸ ਨਾਲ ਪੇਟ ਤਾਂ ਭਰਦਾ ਹੈ, ਪਰ ਮਨ ਕਦੇ ਨਹੀਂ ਭਰਦਾ। ਇੱਕ ਦੋਸਤ ਨੇ ਕਿਹਾ, ਸੋਲਾਂ ਆਨੇ ਸੱਚ, ਪਰ ਵਿਆਹ ਤੋਂ ਬਾਅਦ ਮਾਂ ਦੀ ਰੋਟੀ ਘੱਟ ਹੀ ਮਿਲਦੀ ਹੈ। ਉਸਨੇ ਅੱਗੇ ਕਿਹਾ, ਹਾਂ ਇਹੀ ਤਾਂ ਗੱਲ ਹੈ। ਦੂਸਰੀ ਰੋਟੀ ਪਤਨੀ ਦੀ ਹੁੰਦੀ ਹੈ, ਜਿਸ ਵਿੱਚ ਆਪਣੇਪਨ ਤੇ ਸਮਰਪਣ ਦੀ ਭਾਵਨਾ ਹੁੰਦੀ ਹੈ, ਜਿਸ ਨਾਲ ਢਿੱਡ ਤੇ ਮਨ ਦੋਵੇਂ ਭਰ ਜਾਂਦੇ ਨੇ। ਕੀ ਗੱਲ ਕੀਤੀ ਹੈ ਯਾਰ, ਐਦਾਂ ਤਾਂ ਅਸੀਂ ਕਦੇ ਸੋਚਿਆ ਹੀ ਨਹੀਂ। ਫਿਰ ਤੀਜੀ ਰੋਟੀ ਕਿਸ ਦੀ ਹੁੰਦੀ ਹੈ? ਇੱਕ ਦੋਸਤ ਨੇ ਸਵਾਲ ਕੀਤਾ। ਤੀਜੀ ਰੋਟੀ ਨੂੰਹ ਦੀ ਹੁੰਦੀ ਹੈ, ਜਿਸ ਵਿੱਚ ਸਿਰਫ ਫਰਜ਼ ਦੀ ਭਾਵਨਾ ਹੁੰਦੀ ਹੈ, ਜੋ ਥੋੜ੍ਹਾ-ਥੋੜ੍ਹਾ ਸਵਾਦ ਵੀ ਦਿੰਦੀ ਹੈ ਤੇ ਪੇਟ ਵੀ ਭਰਦੀ ਹੈ ਤੇ ਬੁਢਾਪਾ ਘਰਾਂ ਦੇ ਦੁੱਖਾਂ ਤੋਂ ਵੀ ਬਚਾਉਂਦੀ ਹੈ। ਕੁਝ ਦੇਰ ਲਈ ਉੱਥੇ ਚੁੱਪ ਛਾ ਗਈ। ਪਰ ਇਹ ਚੌਥੀ ਰੋਟੀ ਕਿਹੜੀ ਹੁੰਦੀ ਹੈ? ਚੁੱਪ ਤੋੜਦਿਆਂ ਇੱਕ ਦੋਸਤ ਨੇ ਪੁੱਛਿਆ। ਚੌਥੀ ਰੋਟੀ ਨੌਕਰਾਣੀ ਦੀ ਹੁੰਦੀ ਹੈ, ਜਿਸ ਨਾਲ ਨਾ ਤਾਂ ਕਦੇ ਬੰਦੇ ਦਾ ਢਿੱਡ ਭਰਦਾ ਤੇ ਨਾ ਹੀ ਮਨ ਤ੍ਰਿਪਤ ਹੁੰਦਾ, ਤੇ ਸਵਾਦ ਦੀ ਤਾਂ ਕੋਈ ਗਰੰਟੀ ਹੀ ਨਹੀਂ। ਤਾਂ ਫਿਰ ਸਾਨੂੰ ਕੀ ਕਰਨਾ ਚਾਹੀਦਾ? ਇੱਕ ਦੋਸਤ ਵਿੱਚੋਂ ਬੋਲਿਆ। ਮਾਂ ਦੀ ਹਮੇਸ਼ਾ ਇੱਜ਼ਤ ਕਰੋ, ਪਤਨੀ ਨੂੰ ਸਭ ਤੋਂ ਚੰਗਾ ਦੋਸਤ ਬਣਾ ਕੇ ਜ਼ਿੰਦਗੀ ਜੀਓ, ਨੂੰਹ ਨੂੰ ਆਪਣੀ ਧੀ ਸਮਝੋ ਤੇ ਛੋਟੀਆਂ-ਮੋਟੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰੋ। ਜੇ ਨੂੰਹ ਖੁਸ਼ ਹੈ ਤਾਂ ਪੁੱਤਰ ਵੀ ਤੁਹਾਡਾ ਖਿਆਲ ਰੱਖੇਗਾ। ਜੇ ਹਾਲਾਤ ਚੌਥੀ ਰੋਟੀ ਤੱਕ ਵੀ ਲੈ ਹੀ ਆਏ, ਰੱਬ ਦਾ ਸ਼ੁਕਰ ਕਰੋ ਕਿ ਉਸਨੇ ਸਾਨੂੰ ਜਿੰਦਾ ਰੱਖਿਆ ਹੋਇਆ। ਹੁਣ ਸਵਾਦ ਵੱਲ ਧਿਆਨ ਨਾ ਦਿਓ, ਸਿਰਫ ਜੀਣ ਲਈ ਖਾਓ ਤਾਂ ਕਿ ਬੁਢਾਪਾ ਆਰਾਮ ਨਾਲ ਕੱਟਿਆ ਜਾ ਸਕੇ।